ਦੋ ਗੁੱਟਾਂ ਦੇ ਵਿਚਕਾਰ ਹੋਈ ਖੂਨੀ ਝੜਪ, ਇੱਕ ਦੂਜੇ ਦੀਆਂ ਲਾਹ ਦਿੱਤੀਆਂ ਪੱਗਾਂ। ਪੀੜਤ ਪਰਿਵਾਰ ਨੇ ਪ੍ਰਸ਼ਾਸਨ ਦੇ ਉੱਤੇ ਨਾ ਕਾਰਵਾਈ ਕਰਨ ਦੇ ਲਾਏ ਇਲਜ਼ਾਮ। ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਕੌਂਸਲਰ ਦੇ ਉੱਤੇ ਲਗਾਏ ਕੁੱਟਮਾਰ ਕਰਨ ਦੇ ਇਲਜ਼ਾਮ। ਤਾਂ ਮਾਮਲਾ ਅੰਮ੍ਰਿਤਸਰ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਦੋ ਗੁੱਟਾਂ ਵਿਚਕਾਰ ਖੂਨੀ ਝੜਪ ਹੋ ਗਈ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਤਾਂ ਤੁਹਾਨੂੰ ਦੱਸ ਦਈਏ ਕਿ ਪੀੜਤ ਪਰਿਵਾਰ ਦੁਆਰਾ ਜੋ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਕੌਂਸਲਰ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ ਕਿ ਉਸ ਦੁਆਰਾ ਅਤੇ ਉਸਦੇ ਬੇਟੇ ਦੁਆਰਾ ਸਾਡੇ ਨਾਲ ਆ ਕੇ ਕੁੱਟਮਾਰ ਕੀਤੀ ਗਈ, ਸਾਡੀਆਂ ਪੱਗਾਂ ਤੱਕ ਲਾਹ ਦਿੱਤੀਆਂ ਗਈਆਂ। ਉਸ ਤੋਂ ਇਲਾਵਾ ਜਦੋਂ ਅਸੀਂ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਤਾਂ ਪ੍ਰਸ਼ਾਸਨ ਦੇ ਵੱਲੋਂ ਵੀ ਕਿਸੇ ਤਰ੍ਹਾਂ ਦੀ ਜਿਹੜੀ ਕੋਈ ਕਾਰਵਾਈ ਹੈ ਉਹ ਨਹੀਂ ਕੀਤੀ ਜਾ ਰਹੀ। ਤਾਂ ਹੋਰ ਵੀ ਜਿਹੜੇ ਗੰਭੀਰ ਇਲਜ਼ਾਮ ਨੇ ਉਹ ਪਿਤਾ ਅਤੇ ਬੇਟੇ ਦੁਆਰਾ ਲਗਾਏ ਗਏ ਨੇ, ਜਿਨ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਤੇ ਕਿਹੜਾ ਝਗੜਾ ਹੋਇਆ, ਕਿਦੋਂ ਹੋਇਆ?
ਮੈਂ ਪ੍ਰਭਜੋਤ ਸਿੰਘ ਪੁੱਤਰ ਸਰਦਾਰ ਨੀਟਾ ਸਿੰਘ। 3 ਤਰੀਕ ਦੀ ਗੱਲ ਹੈ, 3 ਦਸੰਬਰ 2023 ਦੀ। ਨਾਲ ਗੁਆਂਢੀ ਕਾਂਗਰਸੀ ਕੌਂਸਲਰ ਅਸ਼ੋਕ ਚੌਧਰੀ, ਉਹਨਾਂ ਦੇ ਲੜਕੇ ਦੋ, ਉਹਨਾਂ ਦਾ ਭਤੀਜਾ ਪੋਤਰਾ ਯਤਿਨ ਚੌਧਰੀ ਤੇ ਦੋ ਅਣਪਛਾਤੇ ਵਿਅਕਤੀ ਸੀ ਜਿਹੜੇ ਇਹਨਾਂ ਦੇ ਘਰੋਂ ਨਿਕਲੇ, ਸ਼ਰਾਬ ਨਾਲ ਰੱਜੇ ਹੋਏ ਸੀ, ਸਾਡੇ ਆ ਕੇ ਹੱਥੀਂ ਪੈ ਗਏ, ਕੁੱਟਮਾਰ ਸਟਾਰਟ ਕਰ ਦਿੱਤੀ, ਜਿਹਦੇ ਵਿੱਚ ਮੇਰੀ ਅਤੇ ਮੇਰੇ ਪਿਤਾ ਜੀ ਦੀ ਪੱਗ ਉਤਾਰ ਦਿੱਤੀ ਇਹਨਾਂ ਨੇ। ਅੱਜ 20-25 ਦਿਨ ਨਿਕਲ ਗਏ ਨੇ, ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਹੋਈ।
ਹੂੰ
ਦੋ ਵਾਰੀ ਮੈਂ ਸੀਪੀ ਸਾਹਿਬ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਨੂੰ ਵੀ ਪੇਸ਼ ਹੋਇਆ।
ਹੂੰ
ਉਹਨਾਂ ਨੇ ਮੈਨੂੰ ਪੂਰਾ ਆਸ਼ਵਾਸਨ ਦਿੱਤਾ ਕਿ ਕਾਰਵਾਈ ਚੰਗੀ ਤਰ੍ਹਾਂ ਹੋਏਗੀ, ਪਰ ਐਸਐਚਓ ਗੇਟ ਹਕੀਮਾ ਸਰਦਾਰ ਹਰਸ਼ਦੀਪ ਸਿੰਘ ਸੰਧੂ ਕੋਈ ਕਾਰਵਾਈ ਨਹੀਂ ਕਰ ਰਹੇ।
ਹੂੰ
ਮੇਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਕਾਰਵਾਈ ਚੰਗੀ ਤਰ੍ਹਾਂ ਹੋਣੀ ਚਾਹੀਦੀ ਹੈ ਅਤੇ ਮੇਰੀ ਸਮੂਹ ਸਿੱਖ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੇ ਨਾਲ ਆ ਕੇ ਖੜਿਆ ਜਾਵੇ।
ਹੂੰ
ਤਾਂ ਅੱਜ ਮੇਰੀ pagg ਦੀ ਬੇਅਦਬੀ ਹੋਈ ਹੈ, ਇਹਦੇ ਵਿੱਚ ਚੰਗੀ ਤਰ੍ਹਾਂ ਕਾਰਵਾਈ ਕਰਵਾਈ ਜਾਵੇ ਪ੍ਰਸ਼ਾਸਨ ਦੁਆਰਾ।
ਝਗੜਾ ਹੋਇਆ ਕਿਸ ਕਾਰਨ ਸੀ ਜੀ?
ਮੇਰੇ ਪਿਤਾ ਜੀ ਦੁਕਾਨ ਬੰਦ ਕਰ ਰਹੇ ਸੀ, ਅਸ਼ੋਕ ਚੌਧਰੀ ਜਿਹੜਾ ਕਾਂਗਰਸੀ ਕੌਂਸਲਰ, ਉਹਨਾਂ ਦਾ ਲੜਕਾ ਮੇਰੇ ਪਿਤਾ ਜੀ ਦੇ ਹੱਥੀਂ ਪੈ ਗਏ ਸ਼ਰਾਬ ਪੀ ਕੇ।
ਹੂੰ ਹੂੰ
ਤੇ ਇੰਨੇ ਨੂੰ ਮੇਰੇ ਪਿਤਾ ਜੀ ਦਾ ਮੈਨੂੰ ਫੋਨ ਆਇਆ, ਮੈਂ ਦੁਕਾਨ ਤੇ ਪੁੱਜਾ ਤੇ ਇਹਨਾਂ ਦੇ ਅੰਦਰ ਸ਼ਰਾਬ ਪੀ ਰਹੇ ਸੀ ਦੋ ਚਾਰ ਬੰਦੇ, ਉਹ ਸਾਰੇ ਇਕੱਠੇ ਹੋ ਗਏ ਸਾਡੇ।
ਹੂੰ ਹੂੰ ਕੋਈ ਪੁਰਾਣੀ ਰੰਜਿਸ਼ ਹੈ ਜਾਂ ਕੀ ਗੱਲ ਕਿ ਝਗੜਾ ਹੋਇਆ ਕਾਹਦੀ ਗੱਲੋਂ?
ਪੁਰਾਣੀ ਰੰਜਿਸ਼ ਜੀ, ਇੱਕ ਜਗ੍ਹਾ ਲਈ ਆਹੀ ਪਿੱਛੇ ਗਲੀ ਦੇ ਵਿੱਚ, ਉਹ ਰੰਜਿਸ਼ ਰੱਖਦਾ।
ਹੂੰ
ਉਹ ਕਹਿੰਦਾ ਸੀ ਅਸੀਂ ਲੈਣੀ ਹੈ, 21 ਸਾਲ ਬਾਅਦ ਅਸੀਂ ਲੈ ਲਈ ਹੈ, ਤੇ ਇਹ ਰੰਜਿਸ਼ ਰੱਖਦਾ ਜੀ, ਮੇਰੇ ਨਾਲ ਲੱਗਦੀ ਸੀ ਮੈਂ ਲੈਣੀ ਹੈ।
ਹੂੰ
ਤੇ ਸਾਨੂੰ ਆਉਂਦਿਆਂ ਜਾਂਦਿਆਂ ਨੂੰ ਧਮਕੀਆਂ ਵੀ ਦਿੰਦਾ, ਤੁਹਾਨੂੰ ਗੋਲੀਆਂ ਮਾਰ ਦੇਣੀਆਂ, ਤੁਹਾਨੂੰ ਸਿੱਖ ਪਰਿਵਾਰ ਨੂੰ ਇੱਥੇ ਦੁਕਾਨ ਨਹੀਂ ਕਰਨ ਦੇਣੀ।
ਹੂੰ ਹੂੰ ਤੇ ਤੁਸੀਂ ਹੁਣ ਗੇਟ ਹਕੀਮਾ ਜਾਂਦੇ ਹੋ, ਐਸਐਚਓ ਤੋਂ ਕੀ ਕਹਿੰਦਾ ਕੀ ਐਸਐਚਓ?
ਅੱਜ 25 ਦਿਨ ਹੋ ਗਏ ਜੀ। ਮੇਰੀ ਕੰਪਲੇਂਟ 3 ਤਰੀਕ ਰਾਤ ਨੂੰ ਮੈਂ ਸੀਸੀਟੀਵੀ ਫੋਟੋ ਕਲੀਅਰ ਸਰਦਾਰ ਹਰਸ਼ਦੀਪ ਸਿੰਘ ਸੰਧੂ ਨੂੰ, ਮੁੱਖ ਅਫਸਰ ਜਿਹੜੇ ਗੇਟ ਹਕੀਮਾ ਦੇ, ਉਹਨਾਂ ਨੂੰ ਦਿੱਤੀ ਹੈ।
ਹੂੰ
ਇਹ ਬਾਰ-ਬਾਰ ਇੱਕੋ ਹੀ ਗੱਲ ਕਹੀ ਜਾਂਦੇ ਕਿ ਅਸੀਂ ਡੀਐਸਪੀ ਸਾਹਿਬ ਕੋਲੋਂ ਚੈੱਕ ਕਰਵਾਵਾਂਗੇ, ਵੀਡੀਓ ਚੈੱਕ ਕਰਵਾਵਾਂਗੇ। ਜੇ 25 ਦਿਨ ਚ ਇਹਨਾਂ ਕੋਲ ਵੀਡੀਓ ਨਹੀਂ ਚੈੱਕ ਕਰਵਾਈ ਗਈ, ਇਹਨਾਂ ਨੇ ਪੁਲਿਸ ਨੇ ਕਾਰਵਾਈ ਕੀ ਕਰਨੀ ਹੈ?
ਹੂੰ ਕਾਰਨ ਕੀ ਸਮਝਦੇ ਹੋ ਕਿਹੜੀ ਕਾਰਵਾਈ?
ਕਾਰਵਾਈ, ਉਹ ਪੋਲੀਟੀਕਲ ਪਾਰਟੀ ਨਾਲ ਸੰਬੰਧ ਹੈ, ਕਾਂਗਰਸੀ ਕੌਂਸਲਰ ਰਿਹਾ, ਪ੍ਰੈਸ਼ਰਾਈਜ਼ ਕਰਦਾ ਹੋਣਾ, ਲੀਡਰਾਂ ਕੋਲੋਂ ਫੋਨ ਕਰਵਾਉਂਦਾ ਹੋਣਾ ਐਸਐਚਓ ਸਾਹਿਬ ਨੂੰ। ਤੇ ਮੇਰੀ ਕਮਿਸ਼ਨਰ ਸਾਹਿਬ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜੀ ਬਣਦੀਆਂ ਧਾਰਾਵਾਂ, ਮੇਰੀ pagg ਉਤਰੀ ਹੈ, ਸਾਡੀ pagg ਦੀ ਬੇਇੱਜ਼ਤੀ ਹੋਈ ਹੈ, ਉਹਦੀਆਂ ਕਾਰਵਾਈ ਹੋਣੀ ਚਾਹੀਦੀ, 295 ਏ ਦਾ ਪਰਚਾ ਲੱਗਣਾ ਚਾਹੀਦਾ।
ਜੀ ਆਪਣਾ।
ਸਾਹਮਣੇ ਸਾਹਮਣੇ।
ਮੇਰਾ ਸਰਦਾਰ ਨੀਟਾ ਸਿੰਘ ਜੋਲੀ।
ਹਾਂਜੀ, ਇਹ ਝਗੜਾ ਕਿੰਨੀ ਤਰੀਕ ਨੂੰ ਹੋਇਆ ਤੇ ਕੀ ਕਾਰਨ ਕੀ ਸੀ ਜੀ ਝਗੜੇ?
ਝਗੜਾ 3 ਦਸੰਬਰ ਨੂੰ ਹੋਇਆ। ਰਾਤ ਨੂੰ ਮੈਂ 10:30, 10:15 ਜਾਂ 10:30 ਵਜੇ ਮੈਂ ਦੁਕਾਨ ਬੰਦ ਕਰਕੇ ਆਪਣੇ ਘਰ ਜਾ ਰਿਹਾ ਸੀ ਤੇ ਇਹ ਅਸ਼ੋਕ ਕੁਮਾਰ ਚੌਧਰੀ ਕੌਂਸਲਰ, ਕਾਂਗਰਸੀ ਕੌਂਸਲਰ, ਉਹਨਾਂ ਦਾ ਬੇਟਾ ਰਮਨ ਚੌਧਰੀ, ਉਹਨਾਂ ਦਾ ਪੋਤਰਾ ਜਤਿਨ ਚੌਧਰੀ, ਉਹਨਾਂ ਦਾ ਬੇਟਾ ਚੰਦਨ ਚੌਧਰੀ ਤੇ ਉਹਨਾਂ ਦਾ ਆਪਣਾ ਭਤੀਜਾ ਆਪਣਾ ਇਹ ਰੋਹਿਤ ਚੌਧਰੀ, ਇਹਨਾਂ ਨੇ ਸ਼ਰਾਬਾਂ ਪੀਤੀਆਂ ਹੋਈਆਂ ਸਨ। ਮੈਂ ਇਹਨਾਂ ਨੂੰ ਦੇਖ ਕੇ ਤੇ ਆਪਣੇ ਘਰ ਫਿਰ ਵੀ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਪੀਤੀ ਤਾਂ ਆਪਣਾ ਕੋਈ ਗੱਲ ਨਹੀਂ, ਮੈਂ ਜਾ ਰਿਹਾ ਸੀ। ਇਹਨਾਂ ਨੇ ਪਿੱਛੋਂ ਭੱਜ ਕੇ ਆ ਕੇ ਮੈਨੂੰ ਗੰਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਤੇਰੀ ਧੀ ਦੀ ਜੇ, ਤੇਰੀ ਭੈਣ ਦੀ ਜੇ, ਅਸੀਂ ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਮੈਂ ਫਿਰ ਵੀ ਚੁੱਪ ਰਿਹਾ। ਫਿਰ ਮੈਂ ਆਪਣੇ ਬੇਟੇ ਨੂੰ ਪਤਾ ਲੱਗਾ ਮੇਰੇ ਨੂੰ, ਉਹ ਘਰੋਂ ਆਇਆ, ਨਾਲ ਇਹਦੇ ਮਾਤਾ ਹੀ ਬੇਟੇ ਮੇਰੇ ਘਰ ਦੇ ਆਏ ਤੇ ਨਾ ਕੇ ਆਏ ਤੇ ਉਹਨਾਂ ਨੂੰ ਮੇਰੇ ਘਰਦਿਆਂ ਨੂੰ ਗੰਦਾ ਮੰਦਾ ਬੋਲਣਾ ਇਹਨਾਂ ਨੇ ਸ਼ੁਰੂ ਕਰ ਦਿੱਤਾ। ਮੇਰੇ ਬੇਟੇ ਨੂੰ ਵੀ ਥੱਪੜ ਮਾਰ ਕੇ ਥੱਲੇ ਸੁੱਟ ਦਿੱਤਾ, ਮੇਰੀ pagg ਵੀ ਲਾਹਤੀ, ਮੈਨੂੰ ਧੱਕਾ ਮੁੱਕੀ ਕੀਤੀ, ਮੈਨੂੰ ਦੋ ਤਿੰਨ ਘਸੁੰਨ ਮਾਰੇ ਤੇ ਮੇਰੇ ਬੇਟੇ ਦੇ ਵੀ ਥੱਲੇ ਪਾਇਆ। ਮੈਂ ਬੇਟੇ ਨੂੰ ਚੁੱਕ ਕੇ ਸੜਕ ਤੋਂ ਪਰੇ ਕੀਤਾ, ਪਿੱਛੇ ਟ੍ਰੈਫਿਕ ਬੜੀ ਕਾਲਾਂ ਪੂਰਾ ਬੜੀਆਂ ਤੇਜ਼ ਚੱਲ ਰਹੀਆਂ ਸੀ, ਕੋਈ ਹੋਰ ਹਾਦਸਾ ਨਾ ਵਾਪਰ ਜਾਵੇ। ਇਸ ਤੋਂ ਬਾਅਦ ਫਿਰ
ਤੁਸੀਂ ਕੰਪਲੇਂਟ ਕੀਤੀ ਉਸ ਤੋਂ ਬਾਅਦ?
ਉਸ ਤੋਂ ਬਾਅਦ ਅਸੀਂ ਥਾਣੇ ਗਏ, ਪੱਗਾਂ ਲੱਥੀਆਂ ਸੀ ਸਾਡੀਆਂ ਦੋਵਾਂ ਦੀਆਂ। ਮੈਂ ਗਿਆ, ਮੇਰਾ ਬੇਟਾ ਗਿਆ, ਮੇਰੀ ਵਾਈਫ ਗਈ, ਉੱਥੇ ਗਏ ਆ। ASI ਨੇ ਕਿਹਾ ਕਿ ਨਾਲ ਦੇ ਪਾਸੇ ਕੋਈ ਰੀਡਰ ਬੈਠਾ, ਉਹਨਾਂ ਨੂੰ ਕੰਪਲੇਨ ਲਿਖਾ ਦਿਓ। ਅਸੀਂ ਉਹਨਾਂ ਨੂੰ ਲਿਖਾਇਆ, ਉਹਨਾਂ ਨੇ ਲੈਪਟਾਪ ਤੇ ਸ਼ਾਇਦ ਕੀ ਲਿਖਿਆ ਕੀ ਨਹੀਂ ਲਿਖਿਆ, ਜੋ ਅਸੀਂ ਬੋਲਿਆ ਉਹ ਉਹਨਾਂ ਨੇ ਲਿਖ ਲਿਆ।
ਇੰਨੇ ਦਿਨ ਹੋ ਗਏ ਤੁਹਾਡੀ ਹੋਈ ਨਹੀਂ ਕਾਰਵਾਈ ਕੀ?
ਕੋਈ ਸੁਣਵਾਈ ਨਹੀਂ ਹੋਈ ਜੀ। ਤਿੰਨ ਚਾਰ ਵਾਰੀ ਉਹਨਾਂ ਨੇ ਬੁਲਾਇਆ, ਤੁਸੀਂ ਆਓ, ਦੂਜੀ ਪਾਰਟੀ ਵੀ ਆ ਰਹੀ ਹੈ, ਤੁਸੀਂ ਆਓ, ਦੂਜੀ ਪਾਰਟੀ ਵੀ ਆ ਰਹੀ ਹੈ। ਬਸ ਇੰਨੇ ਚੱਕਰਾਂ ਦੇ ਵਿੱਚ ਸਾਨੂੰ ਰੱਖ ਲਿਆ। ਉਹ ਪਾਰਟੀ ਆਈ ਗਈ, ਉਹਨਾਂ ਪਾਰਟੀ ਸਾਹਮਣੇ ਅਸੀਂ ਨਹੀਂ ਬਹਿਣਾ ਚਾਹੁੰਦੇ, ਸਾਡਾ ਅਲੱਗ ਤੋਂ ਗੱਲ ਕੀਤੀ ਜਾਵੇ, ਕਿਉਂਕਿ ਤੇ ਮੈਨੂੰ ਲੱਗਦਾ ਵਾ ਕਿ ਸ਼ਾਇਦ SHO, ਸ਼ਾਇਦ ਨਹੀਂ, ਮੇਰਾ ਖਿਆਲ ਨਾਲ ਉਹਦੇ ਪੱਕੇ ਸੰਬੰਧ ਲੱਗਦੇ ਨੇ SHO ਸਾਹਿਬ ਦੇ, ਅਸ਼ੋਕ ਕੁਮਾਰ ਚੌਧਰੀ ਕੌਂਸਲਰ, ਕਾਂਗਰਸੀ ਕੌਂਸਲਰ ਦੇ ਨਾਲ। ਤੇ ਮੈਂ ਉਹਨਾਂ ਦੇ ਨਾਲ ਬਹਿਣਾ ਨਹੀਂ ਚਾਹੁੰਦਾ, ਮੈਂ ਇੱਕ ਵੱਖਰੀ ਗੱਲ ਕਰਨੀ ਚਾਹੁੰਦਾ ਵਾਂ। ਮੈਂ ਉਹਨਾਂ ਨਾਲ ਵੱਖਰੀ ਗੱਲ ਕੀਤੀ, ਉਹ ਕਹਿੰਦੇ ਨੇ ਵੱਖਰੀ ਨਹੀਂ ਹੋਏਗੀ, ਦੋਵੇਂ ਪਾਰਟੀਆਂ ਸਾਹਮਣੇ ਬਹਿ ਕੇ ਗੱਲ ਹੋਏਗੀ। ਮੈਂ ਨਹੀਂ ਜੀ, ਮੈਂ
ਕਾਰਨ ਕੀ ਸਮਝਦੇ ਜੇ 25 ਦਿਨ ਹੋ ਗਏ ਆ, ਅੱਜ ਤੱਕ ਕਾਰਵਾਈ ਨਹੀਂ ਹੋ ਪਾ ਰਹੀ?
ਹੁਣ ਮੰਗ ਕੀ?
ਬਸ ਇਹੋ ਹੀ ਸਮਝਦਾ ਵਾਂ ਕਿ ਉਹਨਾਂ ਦੀ ਸਾਂਠ ਗਾਂਠ ਹੈਗੀ ਹੈ ਜੀ, ASI ਦੀ ਹੈਗੀ ਹੈ, SHO ਸਾਹਿਬ ਦੀ ਹੈਗੀ ਹੈ, ਠੀਕ ਹੈ। ਉਹਨਾਂ ਨੇ ਲੀਡਰਾਂ ਲੂਡਰਾਂ ਦੇ ਵੱਡੇ ਜਿਹੜੇ ਮਿਨਿਸਟਰ ਮੁਨਿਸਟਰ, MLA ਸਾਹਿਬ ਨੇ, ਕੌਂਸਲਰ ਨੇ, ਸਾਰੀ ਪਾਰਟੀ ਦੇ ਨਾਲ ਉਹਨਾਂ ਨਾਲ ਸੰਬੰਧ ਜ਼ਿਆਦੇ ਹੈਗੇ ਨੇ। ਸਾਨੂੰ ਬਹੁਤ ਮਾੜਾ ਬੰਦਾ ਸਮਝਦੇ ਨੇ ਕਿ ਸਾਨੂੰ ਧਮਕੀਆਂ ਲਾ, ਉਹ ਮੈਨੂੰ ਧਮਕੀਆਂ ਲਾਉਂਦੇ ਨੇ, ਤੁਹਾਨੂੰ ਪਿਸਤੌਲ ਨਾਲ ਮਾਰਦੇ ਨੇ। ਕਾਂਗਰਸ ਪਰਿਵਾਰ ਨੂੰ ਜੀ ਆਪਣੇ ਇੱਥੇ ਰਹਿਣ ਨਹੀਂ ਦੇਣਾ, ਤੁਹਾਨੂੰ ਰਹਿਣ ਨਹੀਂ ਦੇਣਾ ਆਪਣਾ ਸਰਦਾਰ।
ਹੁਣ ਕੀ ਮੰਗ ਕੀ ਕਰਦੇ ਕੀ ਕਰਦੇ?
ਹਾਂਜੀ, ਮੰਗ ਇਹੋ ਹੀ ਕਰਦੇ ਆ ਕਿ ਜੋ ਸਖਤ ਤੋਂ ਸਖਤ।
ਮੰਗ ਕੀ ਕਰਦੇ ਪ੍ਰਸ਼ਾਸਨ?
ਮੈਂ ਹੀ ਆਪਣਾ ਕਮਿਸ਼ਨਰ ਸਾਹਿਬ ਕੋਲ ਵੀ, ਸ਼੍ਰੀ ਭੁੱਲਰ ਸਾਹਿਬ ਕੋਲ ਵੀ ਗਏ ਆ ਆਪਾਂ, ਤੇ ਉਹਨਾਂ ਕੋਲ ਵੀ ਮੰਗ ਕੀਤੀ। ਉਹਨਾਂ ਨੇ ਆਪਣੇ ਰੀਡਰ ਨੂੰ ਕਿਹਾ ਹੈ ਜੀ ਕਿ ਆਪਣਾ ਮੈਰਿਟ ਦੇ ਆਧਾਰ ਤੇ ਉਹਨਾਂ ਨੂੰ ਐਸਐਚਓ ਸਾਹਿਬ ਨੂੰ ਰਿਪੋਰਟ ਆਪਣਾ ਕਰੋ, ਟੈਲੀਫੋਨ ਕਰੋ, ਉਹਨਾਂ ਨੂੰ ਦਿਓ ਦਰਖਾਸਤ ਕਿ ਮੈਰਿਟ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇ। ਅਸੀਂ ਉਸ ਨੂੰ ਉਹਦਾ ਸੰਤੁਸ਼ਟ ਹੀ ਕਿ ਸ਼ਾਇਦ ਕਾਰਵਾਈ ਹੋਵੇ, ਪਰ ਇੰਨੇ ਧੱਕੇ ਖਾਣ ਦੇ ਬਾਵਜੂਦ ਨਾ ਸਾਨੂੰ ਪਾਣੀ ਨਾ ਧਾਣੀ, ਸਿਖਰ ਦੁਪਹਿਰੇ ਅਸੀਂ ਬਾਹਰ, ਬੁਰਾ ਹਾਲ ਸਾਡਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਕਿਸੇ ਨੇ ਸਾਨੂੰ ਇੰਨਾ ਨਹੀਂ ਕਿਹਾ, ਪ੍ਰੋਵਾਈਡ ਨਹੀਂ ਕੀਤਾ ਕੋਈ ਟੇਬਲ ਲੈ ਲਓ। ਸਾਹ ਦਾ ਮੈਂ ਮਰੀਜ਼, ਸ਼ੂਗਰ ਦਾ ਮਰੀਜ਼, ਸਾਹੋ ਸਾਹ ਮੈਂ ਹੋਇਆ, ਕਿਸੇ ਨੇ ਚਾਹ ਨਹੀਂ, ਕੋਈ ਪਾਣੀ ਨਹੀਂ, ਕੋਈ ਸੁੱਖ ਨਹੀਂ। ਪੱਗਾਂ ਲੱਥੀਆਂ, ਉਹ ਲੱਥੀਆਂ ਹੀ ਵੇਖੀ ਗਏ ਨੇ। ਉਹ ਬਾਅਦ ਚ ਵੀ ਜਿੰਨੀ ਵਾਰੀ ਇਹ ਗਏ ਆ ਤਮਾਸ਼ਾ। ਮੇਰੀ ਮੰਗ ਇਹੋ ਹੀ ਹੈ ਕਿ ਮੇਰੀ ਇੱਜ਼ਤ ਦਾ ਸਵਾਲ ਹੈਗਾ। ਸਿੱਖ ਸਾਡੇ ਆਪਣੇ ਸਿੱਖ ਕੌਮ ਦੇ ਵਿੱਚ ਸਾਡੀ ਪਗੜੀ ਦਾ ਸਵਾਲ ਹੁੰਦਾ ਵਾ। ਇਹਨਾਂ ਨੇ ਸਾਨੂੰ ਸੁੱਟਿਆ ਥੱਲੇ ਦੋਵਾਂ ਪਿਓ ਪੁੱਤਰਾਂ ਨੂੰ, ਸਾਡੀ ਕਿ ਇੱਜ਼ਤ ਨਹੀਂ ਰਹੀ, ਸਾਡੀ ਇੱਜ਼ਤ ਨੂੰ ਇਹਨਾਂ ਨੇ ਹੱਥ ਪਾਇਆ। ਮੈਂ ਚਾਹੁੰਦਾ ਵੱਧ ਤੋਂ ਵੱਧ ਜਿਹੜੀ ਕਾਰਵਾਈ ਹੋਵੇ, ਪਰਚਾ ਦਰਜ ਕੀਤਾ ਜਾਵੇ, ਸਖਤ ਤੋਂ ਸਖਤ ਕਾਰਵਾਈ ਹੋਵੇ। ਤੋਂ 295 ਦਾ ਪਰਚਾ ਬਣਦਾ।